ਸਤਨਾਮ ਵਾਹਿਗੁਰੂ ਸਹਿਬ ਜੀਓ ਤਨਾਸਰੇ ਬਵੰਲਾ ਤਤਾ ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾਕੈ ਵਸ ਹੈ ਕਾਮ ਤਿਨਾ ਸੋ ਐਸਾ ਹਰ ਧਿਆਹੀ ਸਰਬ ਸੁਖ ਪਾਵੇ ਮੇਰੇ ਮਨਾ ਇੱਛਾ ਪੂਰਤ ਸਰਬ ਸੁਖ ਦਾਤਾ ਹਰ ਜਿਉ ਕੇ ਬਸ ਹੈ ਕਾਮ ਧਿਨ ਸੋ ਐਸਾ ਹਰ ਧਾਈ ਹੈ ਮਿਰ ਜਿੜੇ ਤਾਂ ਸਰਬ ਸੁਖ ਪਾਵੇ ਮੇਰੇ ਮਨਾ ਜਬ ਮਨ ਸਤਨਾ ਸਦਾ ਸਤਨਾਮ ਹਲਤ ਪਲਤ ਮੁਖ ਉਜਲ ਹੋਈ ਹੈ ਨਿਤ ਧਈ ਹੈ ਹਰ ਪੁਰਖ ਨਿਰੰਗਨਾ ਰਹਾਉ ਜੈ ਹਰ ਸਿਮਰਨ ਭਇਆ ਤੈ ਉਪਾਦ ਕਤ ਕੀਨੀ ਵਡ ਪਾਕੀ ਹਰ ਜਪਨਾ ਜਨਨਾਕ ਕੋ ਗੁਰ ਇਹ ਮਤ ਦਿਨੀ ਜਪ ਹਰ ਪਵ ਜਲ ਤਰਨਾ ਜੈਮਰ ਸਿਮਰਨ ਭਿਆ ਤੈ ਉਪਾਤ ਗਤ ਕਿਨੇ ਵੜ ਪਗੀ ਹਰ ਝਪਨਾ ਜਨਨਾਕ ਕੋ ਗੁਰ ਇਹ ਮਤ ਦਿਨੀ ਜਪ ਹਰ ਪਵ ਜਲ ਤਰਨਾ ਵਾਹਿਗੁਰੂ ਜਿੱਕਾ ਖਲਸਾ ਵਾਹਿਗੁਰੂ ਜਿੱਕੀ ਫਤਿਹ